ਤੋ ਵੱਖ-ਵੱਖ ਮੰਤਰਾਂ ਦੇ ਜਪ ਨਾਲ, ਵੱਖ-ਵੱਖ ਸਾਧਨਾ ਨਾਲ ਮਨੁੱਖ ਨਿਰੰਕਾਰ ਤੱਕ ਪਹੁੰਚ ਸਕਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤੇ ਜੇ ਕੋਈ ਇਹ ਆਖੇ ਜਿਸ ਢੰਗ ਨਾਲ ਮੈਂ ਕਰ ਰਿਹਾ ਉਸੇ ਢੰਗ ਨਾਲ ਹੀ ਪਹੁੰਚ ਸਕਦਾ ਹੈ, ਉਂਝ ਨਹੀਂ। ਸਮੁੱਚੇ ਕੇਰਲਾ, ਤਮਿਲਨਾਡੂ ਦੇ ਵਿੱਚ ਤੇ ਕਰਨਾਟਕਾ ਦੇ ਚਾਵਲ ਲੋਕ ਖਾਂਦੇ ਨੇ, ਕਣਕ ਬਿਲਕੁਲ ਨਹੀਂ ਖਾਂਦੇ, ਉਹਨਾਂ ਨੂੰ ਪਚਦੀ ਵੀ ਨਹੀਂ। ਹੈਰਾਨਗੀ ਹੈ। ਤੇ ਜੇ ਹੁਣ ਉਹ ਐਲਾਨੀਆਂ ਕਹਿ ਦੇਣ ਸਿਰਫ ਚਾਵਲ ਖਾਣ ਨਾਲ ਭੁੱਖ ਮਿਟਦੀ ਹੈ, ਕਣਕ ਖਾਣ ਨਾਲ ਤੇ ਮਿਟਦੀ ਨਹੀਂ, ਮਿਟਦੀ ਨਹੀਂ। ਤੇ ਉਹ ਝਗੜਨ ਨੂੰ ਆ ਜਾਣ ਤੇ ਮੂਰਖਤਾ ਨਹੀਂ ਤੇ ਹੋਰ ਕੀ ਹੈ। ਪੰਜਾਬੀ, ਰਾਜਸਥਾਨੀ, ਯੂਪੀ ਦੀ ਮੁੱਖ ਖੁਰਾਕ ਕਣਕ ਹੈ, ਬਾਕੀ ਸ਼ੌਕੀਆ ਤੌਰ ਤੇ ਹੋਰ ਕੁਝ ਵੀ ਲੈਣ। ਲੇਕਿਨ ਉਹ ਆਖਣ ਨਹੀਂ, ਬਸ ਕਣਕ ਨਾਲ ਹੀ ਭੁੱਖ ਮਿਟਦੀ ਹੈ, ਇਸ ਪਕਵਾਨ ਨਾਲ ਹੀ ਭੁੱਖ ਮਿਟਦੀ ਹੈ, ਪੰਜਾਬੀ ਖਾਣੇ ਨਾਲ ਭੁੱਖ ਮਿਟਦੀ ਹੈ, ਬਾਕੀ ਖਾਣਿਆਂ ਨਾਲ ਭੁੱਖ ਮਿਟਦੀ ਨਹੀਂ, ਐਸਾ ਕਹਿਣਾ ਹੀ ਮੂੜਤਾ ਹੋ ਜਾਏਗੀ। ਹਰ ਤਰ੍ਹਾਂ ਦਾ ਖਾਣਾ ਭੁੱਖ ਮਿਟਾ ਸਕਦਾ ਹੈ, ਹਰ ਤਰੀਕੇ ਨਾਲ ਕੀਤਾ ਹੋਇਆ ਭਜਨ ਪਰਮ ਆਨੰਦ ਦੇ ਸਕਦਾ ਹੈ, ਪਰਮ ਸੁੱਖ ਦੇ ਸਕਦਾ ਹੈ, ਪਰਮਾਤਮਾ ਦੀ ਪ੍ਰਾਪਤੀ ਕਰਾ ਸਕਦਾ ਹੈ। ਜਾਂ ਤੇ ਕੋਈ ਇਹ ਸਪਸ਼ਟ ਕਰ ਦੇਵੇ ਨਹੀਂ, ਇੱਕ ਵਿਸ਼ੇਸ਼ ਤਰ੍ਹਾਂ ਦਾ ਖਾਣਾ ਹੀ ਭੁੱਖ ਮਿਟਾ ਸਕਦਾ, ਦੂਸਰਾ ਨਹੀਂ। ਅਗਰ ਇਹ ਸਪਸ਼ਟ ਹੋ ਜਾਂਦਾ ਹੈ ਤਾਂ ਫਿਰ ਤੇ ਮੰਨ ਲਿਆ ਜਾਏ ਇੱਕ ਵਿਸ਼ੇਸ਼ ਢੰਗ ਦਾ ਭਜਨ ਹੀ ਪਰਮਾਤਮਾ ਦੀ ਪ੍ਰਾਪਤੀ ਕਰਾ ਸਕਦਾ ਹੈ, ਵਰਨਾ ਨਹੀਂ। ਪੰਥਾਂ ਦਾ ਝਗੜਾ ਕੀ ਹੈ? ਬਸ ਮੇਰਾ ਹੀ ਖਾਣਾ ਮਹਾਨ ਹੈ, ਦੂਜੇ ਦਾ ਖਾਣਾ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ। ਬਸ ਇਹੀ ਭੁਲੇਖਾ ਪੈ ਗਿਆ, ਇੱਥੋਂ ਹੀ ਭੁਲੇਖਾ ਪੈ ਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪੰਕਤੀ ਇਤਨੀ, ਕਿਉਂਕਿ ਇਸ ਦਾ ਖੁਲਾਸਾ ਬਹੁਤ ਵੱਡਾ ਹੋ ਸਕਦਾ ਹੈ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਖੁਲਾਸਾ ਹੈ, ਪਰ ਪੌੜੀਆਂ ਰਹਿ ਜਾਣਗੀਆਂ, ਇਸ ਵਾਸਤੇ ਅਖਰੀ ਅਰਥ ਕਰਕੇ ਹੀ ਚੱਲੀਏ। ਮੰਨੇ ਮਗ ਨਾ ਚੱਲੇ ਪੰਥ, ਜੋ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦਾ ਹੈ, ਇਹਨਾਂ ਪੰਥਾਂ ਦੇ ਝਮੇਲਿਆਂ 'ਚ ਨਹੀਂ ਪੈਂਦਾ, ਰਸਤਿਆਂ ਦੇ ਝਮੇਲਿਆਂ 'ਚ ਨਹੀਂ ਪੈਂਦਾ। ਔਰ ਕੁਝ ਐਸੇ ਵੀ ਹੋਣਗੇ ਰਸਤਾ ਬਦਲਦੇ ਵੀ ਰਹਿੰਦੇ ਹੋਣਗੇ, ਬਦਲਦੇ ਨੇ। ਸਿੱਖ ਹੈ, ਰਾਧਾ ਸੁਆਮੀ ਬਣ ਗਿਆ, ਨਿਰੰਕਾਰੀ ਬਣ ਗਿਆ, ਕਹਿੰਦਾ ਨਹੀਂ ਮੈਂ ਤੇ ਉਸ ਜਥੇ ਤੋਂ ਅੰਮ੍ਰਿਤ ਛਕਣਾ, ਉਸ ਜਥੇ ਤੋਂ ਅੰਮ੍ਰਿਤ ਛਕਣਾ, ਤਾਂ ਅੰਮ੍ਰਿਤ ਵੀ ਵੱਖ-ਵੱਖ ਹੋ ਜਾਏਗਾ।
ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸਲਾਮ ਦੇ 72 ਫਿਰਕੇ ਹੋ ਗਏ ਨੇ। ਗਾਲਬਨ 52 ਟੋਲਿਆਂ ਦੇ ਵਿੱਚ ਬੌਧ ਧਰਮ ਵੰਡਿਆ ਗਿਆ ਹੈ, ਤਕਸੀਮ ਹੋ ਗਿਆ ਹੈ, ਔਰ 72 ਫਿਰਕੇ ਇਸਲਾਮ ਦੇ ਨੇ। ਦੋ ਤੇ ਬਹੁਤ ਵੱਡੇ ਟੋਲੇ ਨੇ ਨਾ, ਕੈਥੋਲਿਕ ਨੇ ਤੇ ਪ੍ਰੋਟੈਸਟੈਂਟਸ ਨੇ, ਲੇਕਿਨ ਸੈਂਕੜੇ ਇਹਨਾਂ ਦੇ ਟੋਲੇ ਬਣ ਗਏ ਨੇ ਹੋਰ ਈਸਾਈਆਂ ਦੇ ਵਿੱਚ ਵੀ। ਹਜ਼ਾਰਾਂ ਟੁਕੜੀਆਂ ਦੇ ਵਿੱਚ ਬਟਿਆ ਹੋਇਆ ਹੈ ਹਿੰਦੂ ਧਰਮ। ਕੋਈ ਦੇਵ ਸਮਾਜੀ, ਕੋਈ ਬ੍ਰਹਮ ਸਮਾਜੀ, ਕੋਈ ਸਨਾਤਨੀ ਹੈ, ਕਿਸੇ ਦਾ ਕੋਈ ਇਸ਼ਟ, ਕਿਸੇ ਦਾ ਕੋਈ ਇਸ਼ਟ। ਮਾਣ ਕਰਦੇ ਹੁੰਦੇ ਸਨ ਸਿੱਖ, ਸਾਡਾ ਇਸ਼ਟ ਇੱਕ ਹੈ, ਅਸੀਂ ਆਪਣੀ ਥਾਂ ਤੇ ਟਿਕੇ ਹੋਏ ਹਾਂ, ਪਹੁੰਚ ਗਏ ਹਾਂ। ਨਹੀਂ, ਅੱਜ ਇਹਨਾਂ ਦੇ ਵੀ ਤਰ੍ਹਾਂ ਤਰ੍ਹਾਂ ਦੇ ਟੁਕੜੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜ਼ਾਤ ਪਾਤ ਵੀ ਹੈ ਤੇ ਟੁਕੜੇ ਵੀ ਨੇ। ਬਹੁਤ ਸਾਰੇ ਸਿੱਖਾਂ ਨੂੰ ਤੇ ਅਸੀਂ ਜ਼ਾਤ ਕਰਕੇ ਜਾਣਦੇ ਹਾਂ, ਅਸਲੀ ਨਾਮ ਦਾ ਪਤਾ ਹੀ ਨਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਰਖਾਇਆ ਹੁੰਦਾ ਹੈ, ਕੁਝ ਪਤਾ ਵੀ ਨਹੀਂ। ਉਸ ਨੂੰ ਮਨੁੱਖ ਪਿੱਛੇ ਕਰਦਾ ਹੈ। ਸਾਡਾ ਅੱਧਾ ਨਾਮ ਸਤਿਗੁਰ ਨੇ ਆਪ ਚੁਣਿਆ, ਸਿੰਘ ਤੇ ਕੌਰ ਸਾਡੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਜੋੜਿਆ, ਔਰ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਤੋਂ ਅੱਧਾ ਨਾਮ ਮਾਂ-ਬਾਪ ਚੁਣਦੇ ਨੇ, ਰਿਸ਼ਤੇਦਾਰ ਚੁਣਦੇ ਨੇ। ਗੁਰੂ ਗੋਬਿੰਦ ਸਿੰਘ ਦਾ ਚੁਣਿਆ ਹੋਇਆ ਨਾਮ ਤੇ ਕਰੀਬਨ ਕਰੀਬਨ ਕੌਰ ਤੇ ਸਿੰਘ ਨੂੰ ਸਾਰੇ ਇੱਕ ਪਾਸੇ ਕਰਦੇ ਨੇ, ਫਿਰ ਵੀ ਕਹਿੰਦੇ ਨੇ ਅਸੀਂ ਸਿੱਖ ਹਾਂ। ਹੈਰਾਨਗੀ ਹੋ ਜਾਂਦੀ ਹੈ। ਖੈਰ, ਬੇਸ਼ਤਰ ਰਸਤੇ ਬਦਲਦੇ ਰਹਿੰਦੇ ਨੇ, ਇਹ ਰਸਤਾ ਚੰਗਾ ਹੈ, ਉਹ ਰਸਤਾ ਚੰਗਾ ਹੈ, ਬਦਲਦੇ ਰਹਿੰਦੇ ਨੇ। ਇੱਕ ਉਰਦੂ ਦਾ ਸ਼ਾਇਰ ਇਸ ਸੰਬੰਧ ਵਿੱਚ ਵੀ ਕਹਿੰਦਾ ਹੈ, सोते में कट गई, कुछ गुनाहों में कट गई, रोते में कट गई, कुछ आहों में कट गई। ਵਾਸਤਵਿਕ ਕਦੀ ਜ਼ਿੰਦਗੀ ਦਾ ਅਧਿਐਨ ਕਰੀਏ ਤੇ ਇਹ ਸ਼ਾਇਰ ਤੱਤ ਨਿਚੋੜ ਪੇਸ਼ ਕਰ ਰਿਹਾ ਹੈ। सोते में कट गई, कुछ गुनाहों में कट गई, रोते में कट गई, कुछ आहों में कट गई। मंजिल पे चलने वाले मंजिल पे जा लगे, राहें बदलने वालों की राहों में कट गई। ਰਸਤਿਆਂ 'ਚ ਜ਼ਿੰਦਗੀ ਲੰਘ ਗਈ, ਕਦੀ ਪਹੁੰਚੇ ਹੀ ਨਹੀਂ, ਤੇ ਰਸਤਿਆਂ ਦਾ ਝਗੜਾ ਕਰਦਿਆਂ ਹੀ ਰਸਤੇ 'ਚ ਹੀ ਰਹਿ ਗਏ। ਮਹਾਰਾਜ ਕਹਿੰਦੇ ਮੰਨੇ ਮਗ ਨਾ ਚੱਲੇ ਪੰਥ, ਰਸਤਿਆਂ ਦੇ ਝਮੇਲੇ 'ਚ ਨਹੀਂ ਪਏਗਾ, ਰਸਤੇ 'ਚ ਵੀ ਨਹੀਂ ਰਹੇਗਾ, ਰਸਤੇ ਦਾ ਝਗੜਾ ਵੀ ਨਹੀਂ ਕਰੇਗਾ। ਇਸ ਤਰ੍ਹਾਂ ਦੇ ਮਨੁੱਖ ਲਈ ਇਹ ਹੋਵੇਗਾ, ਸਾਰੇ ਰਸਤੇ ਪਹੁੰਚਾ ਦਿੰਦੇ ਨੇ, ਸਾਰੇ ਨਾਮ ਪਹੁੰਚਾ ਦਿੰਦੇ ਨੇ। ਗੁਰੂ ਨਾਨਕ ਕਹਿੰਦੇ ਨੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ, ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਗੁਰੂ ਨਾਨਕ ਔਰ ਹਰ ਨਾਮ ਦਾ ਜਪ ਤੈਨੂੰ ਪ੍ਰਗਟ ਕਰ ਦਿੰਦਾ ਹੈ, ਤੇਰੇ ਸਰੂਪ ਨੂੰ ਪ੍ਰਗਟ ਕਰ ਦਿੰਦਾ। ਮੰਨੇ ਮਗ ਨਾ ਚੱਲੇ ਪੰਥ। ਹਾਂਜੀ,
ਮੰਨੈ ਧਰਮ ਸੇਤੀ ਸੰਬੰਧ।
ਜੋ ਮੰਨ ਲੈਂਦਾ ਹੈ ਉਸ ਦਾ ਪੂਰਨ ਤੌਰ ਤੇ ਰੱਬੀ ਧਰਮ ਨਾਲ ਸੰਬੰਧ ਜੁੜ ਜਾਂਦਾ ਹੈ। ਤੇ ਧਰਮ ਕੀ ਹੈ? ਸਿਰਫ ਪ੍ਰਭੂ ਦਾ ਨਾਮ ਦਾ ਜਪ ਹੀ ਧਰਮ ਹੈ। ਸਗਲ ਧਰਮ ਮੇ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪ ਇਹੀ ਸ਼੍ਰੇਸ਼ਟ ਧਰਮ ਹੈ ਔਰ ਹਰੀ ਦਾ ਨਾਮ ਜਪ ਇਹੀ ਨਿਰਮਲ ਕਰਮ ਹੈ, ਹੋਰ ਕੋਈ ਨਿਰਮਲ ਕਰਮ ਨਹੀਂ। ਜਿਤਨੇ ਵੀ ਨਿਰਮਲ ਕਰਮ ਕਰੇਗਾ ਔਰ ਜਗਤ ਕਹੇਗਾ ਨਿਰਮਲ ਨੇ, ਉਸ ਦੇ ਤੇਰਾ ਹੰਕਾਰ ਹੋਵੇਗਾ। ਪਰ ਜੈਸੇ ਜੈਸੇ ਨਾਮ ਜਪੇਗਾ ਹੰਕਾਰ ਤੇ ਮਿਟ ਜਾਏਗਾ, ਨਿਰੰਕਾਰ ਹੀ ਨਿਰੰਕਾਰ ਰਹਿ ਜਾਏਗਾ। ਤੋ ਮੰਨਣ ਵਾਲੇ ਦਾ ਸਿੱਧਾ ਸੰਬੰਧ ਧਰਮ ਨਾਲ ਜੁੜਦਾ ਹੈ। ਹਾਂਜੀ,
ਐਸਾ ਨਾਮ ਨਿਰੰਜਨ ਹੋਏ।
ਪਰਮਾਤਮਾ ਦਾ ਨਾਮ ਐਸਾ ਕਾਲਕ ਤੋਂ ਰਹਿਤ ਹੈ, ਦਬਿਆਂ ਤੋਂ ਰਹਿਤ ਹੈ, ਮਾਇਆ ਤੋਂ ਰਹਿਤ ਹੈ। ਜਿਹੜਾ ਮਨ ਜਾਣਦਾ ਹੈ, ਭਾਵ ਜਿਸ ਦੇ ਅਨੁਭਵ ਵਿੱਚ ਆਇਆ ਉਹੀ ਜਾਣਦਾ ਹੈ, ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦਾ, ਸਾਹਮਣੇ ਨਹੀਂ ਦੱਸ ਸਕਦਾ ਕਿ ਨਾਮ ਐਸਾ ਹੁੰਦਾ ਹੈ, ਰਸ ਐਸਾ ਹੁੰਦਾ ਹੈ, ਇਹ ਅਵਸਥਾ ਐਸੀ ਆਉਂਦੀ ਹੈ, ਇਸ ਦਾ ਕੋਈ ਵੀ ਪ੍ਰਤੱਖ ਪ੍ਰਮਾਣ ਨਹੀਂ। ਹਾਂਜੀ,
ਜੇ ਕੋ ਮਨ ਜਾਣੈ ਮਨ ਕੋਏ।
ਜਿਸ ਕਿਸੇ ਦਾ ਮਨ ਇਸ ਨੂੰ ਜਾਣ ਗਿਆ, ਜਾਣ ਗਿਆ, ਜਣਾ ਨਹੀਂ ਸਕੇਗਾ, ਦੱਸ ਨਹੀਂ ਸਕੇਗਾ। ਹਾਂਜੀ,
ਮੰਨੈ ਪਾਵੈ ਮੋਖ ਦੁਆਰ।
ਜਿਸ ਨੇ ਮੰਨ ਲਿਆ ਉਸ ਦੇ ਸਾਰੇ ਬੰਧਨ ਟੁੱਟ ਜਾਣਗੇ, ਮੁਕਤ ਹੋ ਜਾਏਗਾ, ਆਜ਼ਾਦ ਹੋ ਜਾਏਗਾ, ਸੁਤੰਤਰ ਹੋ ਜਾਏਗਾ, ਕਿਸੇ ਵੀ ਗ੍ਰਿਫਤ ਦੇ ਚ ਨਹੀਂ ਹੋਵੇਗਾ। ਹੁਣ ਤੁਸੀਂ ਆਖੋਗੇ ਬੰਧਨ ਕੀ ਹੈ? ਬੰਧਨ ਮੈਂ ਫਿਰ ਅਰਜ਼ ਕਰਾਂ, ਕੁਛ ਬਾਹਰ ਦੇ ਨੇ, ਕੁਛ ਅੰਦਰ ਦੇ ਨੇ, ਔਰ ਬੰਧਨਾਂ ਦਾ ਬੰਧਿਆ ਹੋਇਆ ਮਨੁੱਖ ਭਟਕਦਾ ਹੈ, ਭਟਕਦਾ ਹੈ। ਤਨ ਬਾਹਰ ਭਟਕਦਾ ਹੈ, ਮਨ ਅੰਦਰ ਭਟਕਦਾ ਹੈ। ਭਟਕਣ ਲਈ ਅਸਥਾਨ ਚਾਹੀਦਾ ਹੈ, ਭਟਕਣ ਲਈ ਸਮਾਂ ਚਾਹੀਦਾ ਹੈ। ਮਨ ਨੂੰ ਭਟਕਣ ਲਈ ਸਮਾਂ ਚਾਹੀਦਾ ਹੈ, ਤਨ ਨੂੰ ਭਟਕਣ ਲਈ ਜੋ ਹੈ ਅਸਥਾਨ ਚਾਹੀਦਾ ਹੈ, ਜਗ੍ਹਾ ਚਾਹੀਦੀ ਹੈ ਕੁਝ ਬਾਹਰ, ਇੱਕ ਥਾਂ ਤੋਂ ਦੂਸਰੀ ਥਾਂ, ਇੱਕ ਮੁਲਕ ਤੋਂ ਦੂਸਰੇ ਮੁਲਕ, ਇੱਕ ਘਰ ਤੋਂ ਦੂਸਰੇ ਘਰ, ਇੱਕ ਬਾਜ਼ਾਰ ਤੋਂ ਦੂਸਰੇ ਬਾਜ਼ਾਰ। ਭਟਕਣਾ ਹੈ, ਕੋਈ ਮੁੱਦਾ ਨਹੀਂ, ਕੁਝ ਕਾਰਜ ਨਹੀਂ, ਟਿਕਾਉ ਨਹੀਂ, ਭਟਕਣਾ, ਸਰੀਰ ਦੀ ਭਟਕਣਾ। ਪਰ ਬੈਠਾ ਬੈਠਾ ਸਰੀਰ ਤੇ ਬੈਠਾ ਹੈ, ਹੁਣ ਮਨ ਭਟਕ ਰਿਹਾ ਸਮੇਂ ਵਿੱਚ, ਅਤੀਤ ਦੀਆਂ ਯਾਦਾਂ ਔਰ ਭਵਿਸ਼ ਦੀਆਂ ਚਿੰਤਾਵਾਂ, ਮਨ ਇਸੇ ਦੇ ਵਿੱਚ ਭਟਕਦਾ ਹੈ। ਕਦੀ ਬਗੌਰ ਮੁਤਾਲਾ ਕਰਨਾ, ਤਨ ਬੈਠਾ ਹੈ, ਮਨ ਭਟਕ ਰਿਹਾ ਹੈ ਸਮੇਂ ਦੇ ਵਿੱਚ, ਅਤੀਤ ਦੀਆਂ ਯਾਦਾਂ ਔਰ ਭਵਿਸ਼ ਦੀ ਚਿੰਤਾ।
ਅਤੀਤ ਲੰਘ ਚੁੱਕਿਆ ਹੈ, ਖਰਚ ਹੋ ਗਿਆ ਹੈ। ਭਵਿਸ਼ ਉਧਾਰੀ ਹੈ, ਪਤਾ ਨਹੀਂ ਆਉਣਾ ਹੈ ਕਿ ਨਹੀਂ। ਵਰਤਮਾਨ ਕਹਿੰਦੇ ਨੇ ਜਿਹਨੂੰ ਮੈਂ ਵਰਤ ਸਕਦਾ। ਵਰਤਮਾਨ ਸੰਸਕ੍ਰਿਤ ਦਾ ਸ਼ਬਦ ਹੈ ਵਰਤਮਾਨ, ਜੋ ਮੇਰੇ ਵਰਤਨ ਵਾਲੇ ਵੇ ਦੇ ਚ ਆ ਸਕਦਾ ਹੈ, ਜਿਸ ਨੂੰ ਮੈਂ ਇਸਤੇਮਾਲ ਕਰ ਸਕਦਾ, ਉਹ ਹੈ ਵਰਤਮਾਨ। ਤੋ ਵਰਤਮਾਨ ਕੀ ਅੱਜ ਦੀ ਰਾਤ ਵਰਤਮਾਨ ਹੋਵੇਗੀ? ਨਹੀਂ। ਅੱਜ ਦਾ ਇਹ ਦਿਨ ਇਹ ਵਰਤਮਾਨ ਸੀ? ਨਹੀਂ। ਜ਼ਿੰਦਗੀ ਇਤਨੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਗੱਲ ਵੱਖਰੀ ਹੈ ਕਿ ਮਨੁੱਖ ਆਪਣਾ ਅਤੀਤ ਅਗਰ ਵਾਕਈ ਜਾਏ ਤਾਂ ਇਹ ਪੱਥਰਾਂ ਤੋਂ ਵੀ ਅੱਗੇ ਜਾ ਸਕਦਾ ਹੈ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ, ਜਿਨ੍ਹਾਂ ਨੇ ਕਹਿ ਦਿੱਤਾ ਹੈ ਕਿ ਪਰਮਾਤਮਾ ਤੋਂ ਪਹਿਲੇ ਸ਼ਬਦ ਹੋਇਆ, ਸ਼ਬਦ ਤੋਂ ਪਹਿਲੇ ਪਰਮਾਤਮਾ ਸੀ, ਔਰ ਸ਼ਬਦ ਤੋਂ ਰੋਸ਼ਨੀ ਹੋਈ, ਚਾਨਣਾ ਹੋਇਆ, ਧੁੰਦ ਹੋਈ, ਪਾਣੀ ਬਣਿਆ, ਬਨਸਪਤੀ ਬਣੀ, ਸਹਿਜੇ ਸਹਿਜੇ ਵਿਕਾਸ ਹੋਇਆ, ਪਸ਼ੂ ਪੰਛੀ ਬਣੇ, ਮਨੁੱਖ ਬਣੇ। ਇਹ ਉਹਨਾਂ ਨੇ ਕਿਹਾ ਜਿਨ੍ਹਾਂ ਨੇ ਪਿਛੋਕੜ ਦੇਖਿਆ ਹੋਵੇਗਾ, ਆਪਣੀ ਸਿਮਰਤੀ ਨੂੰ ਪਿੱਛੇ ਲੈ ਗਏ। ਗੁਰੂ ਨਾਨਕ ਨੇ ਸਾਰਾ ਜ਼ਿਕਰ ਕੀਤਾ ਹੈ, ਪਿਛੋਕੜ ਤੇ ਹੈ, ਤੂੰ ਉੱਥੋਂ ਆਇਆ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਸ਼ਬਦ ਤੋਂ ਸਾਰਾ ਸੰਸਾਰ ਆਇਆ ਹੈ, ਸ਼ਬਦ ਦੁਆਰ ਹੈ, ਸ਼ਬਦ ਦੇ ਰਾਹੀਂ ਪ੍ਰਵੇਸ਼ ਕਰੇਗਾ। ਉਤਪਤ ਪਰਲੇ ਸ਼ਬਦੇ ਹੋਵੇ, ਖੈਰ ਇੱਕ ਅਲੱਗ ਪ੍ਰਕਰਨ। ਪਰ ਮਨੁੱਖ ਅੱਗੇ ਵੀ ਜਾ ਸਕਦਾ ਹੈ। ਭਵਿਸ਼ ਜ਼ਿੰਦਗੀ ਭਾਵੇਂ ਇਤਨੀ ਨਾ ਹੋਵੇ, ਹਜ਼ਾਰਾਂ ਸਾਲ ਦੀ ਅੱਗੇ ਸੋਚ ਸਕਦਾ ਹੈ ਔਰ ਇਸ ਦਾ ਮਨ ਅੱਗੇ ਦੇ ਚ ਜੀ ਸਕਦਾ ਹੈ। ਬੜਾ ਲੰਬਾ ਭਵਿਸ਼। ਮੈਂ ਪੜ੍ਹ ਰਿਹਾ ਸੀ ਕੁਛ ਅਰਸਾ ਪਹਿਲੇ, ਚੂਹੇ 4 ਮਿੰਟ ਪਿੱਛੇ ਜਾ ਸਕਦੇ ਨੇ, 4 ਮਿੰਟ ਅੱਗੇ। ਬਸ ਇਹੀ ਇਹਨਾਂ ਦਾ ਭਵਿਸ਼ ਹੈ, ਇਹੀ ਇਹਨਾਂ ਦਾ ਮਾਜ਼ੀ ਹੈ, ਇਸ ਤੋਂ ਜ਼ਿਆਦਾ ਨਹੀਂ। ਭਾਰਤ ਦੇ ਖਾਸ ਕਰਕੇ ਇਸ ਤਰ੍ਹਾਂ ਦੇ ਜੇ ਮਨੋਵਿਗਿਆਨਕ ਨੇ, ਮਨ ਦੇ ਤਲ ਦੀ ਖੋਜ ਕਰਨ ਵਾਲੇ ਨੇ, ਔਰ ਖਾਸ ਕਰਕੇ ਪਸ਼ੂਆਂ ਦੀ ਦੁਨੀਆ ਦੀ ਖੋਜ ਕਰਨ ਵਾਲੇ, ਉਹ ਕਹਿੰਦੇ ਨੇ ਬੰਦਰ ਵੱਧ ਤੋਂ ਵੱਧ 24 ਘੰਟੇ ਪਿੱਛੇ ਜਾ ਸਕਦਾ, ਇਸ ਤੋਂ ਜ਼ਿਆਦਾ ਨਹੀਂ, ਔਰ 24 ਘੰਟੇ ਹੀ ਅੱਗੇ ਜਾ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ। ਮਨੁੱਖ ਹਜ਼ਾਰਾਂ ਸਾਲ ਪਿੱਛੇ ਜਾ ਸਕਦਾ ਹੈ, ਅੱਗੇ ਜਾ ਸਕਦਾ ਹੈ, ਪਰ ਵਾਸਤਵਿਕ ਜ਼ਿੰਦਗੀ ਕਿਤਨੀ ਹੈ ਮਨੁੱਖ ਕੋਲ ਇਸ ਵਕਤ? ਵਰਤਮਾਨ ਹੈ। ਤੋ ਵਰਤਮਾਨ ਕਿਤਨਾ ਕੁ ਹੈ? ਮਾਜ਼ੀ ਜੋ ਲੰਘ ਗਿਆ, ਭਵਿਸ਼ ਜੋ ਆਉਣ ਵਾਲਾ ਹੈ, ਦੋਵੇਂ ਹੱਥ ਦੇ ਚ ਨਹੀਂ ਨੇ। ਹੱਥ ਦੇ ਚ ਕੀ ਹੈ? ਵਰਤਮਾਨ, ਜਿਸ ਨੂੰ ਮੈਂ ਵਰਤ ਸਕਦਾ ਉਹੀ ਵਰਤਮਾਨ ਹੈ। ਮੈਂ ਮਾਜ਼ੀ ਨਹੀਂ ਵਰਤ ਸਕਦਾ, ਮੈਂ ਮੁਸਤਕਬਿਲ ਨੂੰ ਵੀ ਨਹੀਂ ਵਰਤ ਸਕਦਾ, ਭਵਿਸ਼ ਨੂੰ ਨਹੀਂ ਵਰਤ ਸਕਦਾ।
ਸਿਰਫ ਵਰਤਮਾਨ ਨੂੰ ਹੀ ਮੈਂ ਵਰਤ ਸਕਦਾ, ਉਹ ਹੀ ਮੇਰੇ ਵਰਤਨ ਵਾਲੇ ਵੇ ਦੇ ਚ ਆ ਸਕਦਾ ਹੈ। ਪਰ ਵਰਤਮਾਨ ਕਿੰਨਾ ਕੁ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਪੁੱਛਦੇ ਨੇ ਮਰਦਾਨੇ ਨੂੰ, ਤੂੰ ਦੱਸ ਸਕੇਗਾ ਤੈਨੂੰ ਆਪਣੇ ਦਮਾਂ ਤੇ ਕਿੰਨਾ ਕੁ ਭਰੋਸਾ ਹੈ? ਪਾਤਸ਼ਾਹ, ਮੈਨੂੰ ਬਹੁਤਾ ਭਰੋਸਾ ਨਹੀਂ ਹੈ, ਮਰਦਿਆਂ ਮਰਦਿਆਂ 100 ਦਮ ਤੇ ਲੈ ਹੀ ਲਵਾਂਗਾ ਨਾ, ਬਸ ਇੰਨਾ ਹੀ ਹੈ, ਜ਼ਿਆਦਾ ਨਹੀਂ। ਬਾਲਿਆ, ਤੂੰ ਦੱਸੇਗਾ ਤੈਨੂੰ ਆਪਣੇ ਦਮਾਂ ਤੇ ਕਿੰਨਾ ਕੁ ਭਰੋਸਾ ਹੈ? ਮਹਾਰਾਜ, ਇਹਨੂੰ 100 ਦਮਾਂ ਦਾ ਹੋਵੇਗਾ, ਮੈਨੂੰ ਸਿਰਫ 10 ਦਮਾਂ ਦਾ ਭਰੋਸਾ ਹੈ। ਮਰਦਿਆਂ ਮਰਦਿਆਂ 10 ਤੇ ਲੈ ਹੀ ਲਵਾਂਗਾ। ਤੇ ਦੋਵੇਂ ਹੱਥ ਜੋੜ ਕੇ ਕਹਿੰਦੇ ਨੇ, ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਇਹਨੂੰ ਕਹਿੰਦੇ ਨੇ ਉਸ਼ਟ ਲਸ਼ਟ ਕਾ ਅਲੰਕਾਰ। ਊਠ ਦੀ ਪਿੱਠ ਦੇ ਚੋਂ ਲੱਕੜ ਕੱਢ ਕੇ ਤੇ ਉਸੇ ਲੱਕੜ ਨਾਲ ਊਠ ਨੂੰ ਚਲਾਣਾ, ਇਹਨੂੰ ਕਹਿੰਦੇ ਨੇ ਉਸ਼ਟ ਲਸ਼ਟ ਕਾ ਅਲੰਕਾਰ। ਜਿਸ ਬੰਦੇ ਨੇ ਜਿਹੜਾ ਪ੍ਰਸ਼ਨ ਕੀਤਾ ਹੈ ਉਹੀ ਪ੍ਰਸ਼ਨ ਉਸੇ ਤੇ ਕਰ ਦੇਣਾ। ਇਹਨੂੰ ਸਾਹਿਤਿਕ ਦੁਨੀਆ 'ਚ ਕਹਿੰਦੇ ਨੇ ਉਸ਼ਟ ਲਸ਼ਟ ਕਾ ਅਲੰਕਾਰ। ਪ੍ਰਸ਼ਨ ਤੇ ਗੁਰੂ ਨਾਨਕ ਦਾ ਸੀ ਤੇ ਦੋਹਾਂ ਨੇ ਮਿਲ ਕੇ ਗੁਰੂ ਨਾਨਕ ਤੇ ਪ੍ਰਸ਼ਨ ਕਰ ਦਿੱਤਾ, ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਮਹਾਰਾਜ ਕਹਿੰਦੇ ਨੇ, ਮਰਦਾਨਿਆ ਤੈਨੂੰ 100 ਦਮਾਂ ਦਾ ਭਰੋਸਾ ਹੈ, ਬਾਲਿਆ ਤੈਨੂੰ 10 ਦਮਾਂ ਦਾ ਭਰੋਸਾ ਹੈ, ਮੈਂ ਹਮ ਆਦਮੀ ਆ ਇੱਕ ਦਮੇ, ਇੱਕ ਦਮ। ਜਿਹੜਾ ਦਮ ਆਇਆ ਹੀ ਨਹੀਂ ਅਜੇ, ਉਹਦਾ ਮੈਂ ਕੀ ਦਾਅਵਾ ਕਰਾਂ, ਤੇ ਜਿਹੜਾ ਦਮ ਮੂੰਹ ਦੇ ਚੋਂ ਲੰਘ ਗਿਆ, ਖਰਚ ਹੋ ਗਿਆ, ਉਹਦਾ ਮੈਂ ਕੀ ਦਾਅਵਾ ਕਰਾਂ? ਇਹ ਦੋਵੇਂ ਮੇਰੇ ਹੱਥ ਦੇ ਚ ਨਹੀਂ। ਮੇਰੇ ਹੱਥ ਦੇ ਚ ਇੱਕੋ ਹੀ ਦਮ ਹੈ, ਇੱਕ ਦਮ, ਬਸ ਇਹੀ ਵਰਤਮਾਨ ਹੈ। ਕਹਿੰਦੇ ਨੇ ਭਗਵਾਨ ਜਦ ਵੀ ਪ੍ਰਗਟ ਹੋਵੇਗਾ ਵਰਤਮਾਨ ਦੇ ਚ, ਭਾਵ ਇੱਕ ਦਮ ਦੇ ਚ। ਮੈਂ ਵੱਡਾ ਮਹਿਲ ਬਣਾਉਣਾ ਹੈ, ਇੱਕ ਦਮ ਦੇ ਚ ਨਹੀਂ ਬਣਾ ਸਕਦਾ। ਇੱਕ ਜਵਾਨ ਬੰਦਾ ਹੈ ਔਰ ਉਹ ਆਖੇ ਕਮ ਸੇ ਕਮ ਮੈਂ ਪੜਪੋਤਰਿਆਂ ਨੂੰ ਵੇਖ ਕੇ ਮਰਾਂ, ਇੱਕਦਮ ਦੇ ਚ ਸਭ ਕੁਝ ਨਹੀਂ ਹੋ ਸਕਦਾ। ਮੈਂ ਸਿੰਘਾਸਣ ਤੇ ਬੈਠਣਾ ਹੈ, ਮਿਨਿਸਟਰ ਬਣਨਾ ਹੈ, ਦੇਸ਼ ਦਾ ਮਾਲਿਕ ਬਣਨਾ ਹੈ, ਇੱਕਦਮ ਦੇ ਚ ਨਹੀਂ ਹੋ ਸਕਦਾ। ਪਤਾ ਨਹੀਂ ਕਿਤਨੇ ਪਾਪੜ ਵੇਲਣੇ ਪੈਣਗੇ, ਇੱਕਦਮ ਦੇ ਚ ਨਹੀਂ ਹੋ ਸਕਦਾ। ਮਨੁੱਖ ਇੱਕਦਮ ਦੇ ਚ ਜਗਤ ਦੇ ਚ ਕੁਝ ਵੀ ਨਹੀਂ ਪ੍ਰਾਪਤ ਕਰ ਸਕਦਾ, ਇੱਕਦਮ ਦੇ ਚ ਪਰਮਾਤਮਾ ਮਿਲ ਸਕਦਾ ਹੈ, ਈਸ਼ਵਰ ਮਿਲ ਸਕਦਾ ਹੈ ਇੱਕਦਮ ਦੇ ਚ। ਜਾਂ ਇੰਜ ਕਹਿ ਲਓ, ਉਹ ਜਦ ਵੀ ਮਿਲੇਗਾ ਇੱਕਦਮ ਦੇ ਚ ਮਿਲੇਗਾ, ਜਿਹੜਾ ਦਮ ਮੂੰਹ ਦੇ ਚ ਹੋਵੇਗਾ। ਜੋ ਦਮ ਲੰਘ ਗਿਆ ਉਹਦੇ ਚ ਨਹੀਂ, ਜੋ ਦਮ ਆਉਣ ਵਾਲਾ ਹੈ ਉਹਦੇ ਚ ਨਹੀਂ। ਹਮ ਆਦਮੀ ਆ ਇੱਕਦਮੇ।
ਸਾਡੇ ਕੋਲ ਨਗਦੀ ਕਿਤਨੀ ਹੈ? ਜੀਵਨ ਦੀ ਨਗਦੀ ਕਿਤਨੀ ਹੈ? ਇੱਕਦਮ, ਬਸ ਇਹੀ ਨਗਦੀ ਹੈ। ਤੇ ਧਰਮ ਦੀ ਦੁਨੀਆ 'ਚ ਨਗਦੀ ਚੱਲਦੀ, ਉਧਾਰੀ ਨਹੀਂ ਚੱਲਦੀ। ਇਹ ਵੀ ਮੈਂ ਅਰਜ਼ ਕਰਦਾ, ਜਿਹੜਾ ਦਮ ਅਜੇ ਆਇਆ ਹੀ ਨਹੀਂ, ਉਹਨੂੰ ਅਸੀਂ ਨਹੀਂ ਚਲਾ ਸਕਦੇ, ਉਹਨੂੰ ਖਰਚ ਹੀ ਨਹੀਂ ਕਰ ਸਕਦੇ। ਤੇ ਜਿਹੜੇ ਦਮ ਲੰਘ ਗਏ ਉਹ ਤੇ ਖਰਚ ਹੋ ਗਏ, ਲੰਘ ਗਏ। ਉਹਨਾਂ ਦਮਾਂ ਨਾਲ ਕੀ ਮਿਲਿਆ? ਜੋ ਮਿਲਿਆ ਕੋਲ ਹੋਵੇਗਾ, ਪਰ ਕਮ ਸੇ ਕਮ ਉਹਨਾਂ ਦਮਾਂ ਦੇ ਨਾਲ ਪਰਮਾਤਮਾ ਤੇ ਨਹੀਂ ਮਿਲਿਆ। ਪਰਮਾਤਮਾ ਜਦ ਵੀ ਮਿਲੇਗਾ ਇੱਕਦਮ, ਇੱਕਦਮ ਨਕਦੀ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਇੱਕਦਮ ਇਹ ਜਿਹੜੀ ਨਕਦੀ ਹੈ, ਇਸ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜ਼ਸ਼ਤ। ਨਕਦ ਜ਼ਿੰਦਗੀ ਮੈਂ ਰਾਏਗਾਂ ਬਰਬਾਦ ਕਰ ਦਿੱਤੀ। ਇੱਕ ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਗੁਜ਼ਰੇ ਹੋਏ ਦਮਾਂ ਦੀ ਯਾਦ ਦੇ ਵਿੱਚ ਗੁਜ਼ਾਰਿਆ। ਉਸ ਇੱਕ ਦਮ ਨੂੰ ਮੈਂ ਗੁਜ਼ਾਰਿਆ ਆਉਣ ਵਾਲੇ ਦਮਾਂ ਦੀ ਚਿੰਤਾ ਦੇ ਵਿੱਚ ਗੁਜ਼ਾਰਿਆ। ਮਨ ਜਾਂ ਤੇ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਚ ਹੋਵੇਗਾ ਜਾਂ ਆਉਣ ਵਾਲੇ ਕੱਲ ਦੀ ਚਿੰਤਾ 'ਚ। ਮਨੁੱਖ ਜਿੱਥੇ ਬੈਠਾ ਹੈ ਉਹਦਾ ਮਨ ਸਮੇਂ ਦੇ 'ਚ ਭਟਕਦਾ ਹੈ। ਤੇ ਪ੍ਰਮਾਤਮਾ ਨੂੰ ਕੀ ਕਹਿੰਦੇ ਨੇ? ਅਕਾਲ। ਉਹਦੇ ਸਮਾਂ ਨਹੀਂ ਹੈ, ਵਕਤ ਹੀ ਨਹੀਂ ਹੈ, ਸਮਾਂ ਨਹੀਂ ਹੈ। ਜਦ ਕਿਸੇ ਮਨੁੱਖ ਦੀ ਦੁਨੀਆ 'ਚ ਕਾਲ ਖੋ ਜਾਂਦਾ ਹੈ, ਸਮਾਂ ਖੋ ਜਾਂਦਾ ਹੈ, ਅਕਾਲ ਪ੍ਰਗਟ ਹੋ ਜਾਂਦਾ ਹੈ, ਜੋ ਕਾਲ ਦੇ 'ਚ ਨਹੀਂ, ਸਮੇਂ ਦੇ 'ਚ ਨਹੀਂ ਹੈ। ਤਾਂ ਫਿਰ ਕਿਸ ਤਰ੍ਹਾਂ ਕੀਤਾ ਜਾਏ? ਮੈਂ ਫਿਰ ਅਰਜ਼ ਕਰਾਂ, ਇੱਕ ਦਮ ਦੇ 'ਚ ਅਕਾਲ ਪ੍ਰਗਟ ਹੋ ਸਕਦਾ ਹੈ, ਇੱਕ ਦਮ ਦੇ 'ਚ। ਨਿਰਮਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ। ਨਿਮਕ ਇੱਕ ਸੈਕਿੰਡ, ਇੱਕਦਮ। ਇੱਕ ਚਿੱਤ ਜੈ ਇੱਕ ਛਿਨ ਧਿਆਇਓ। ਇੱਕ ਛਿਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਇੱਕ ਛਿਨ, ਇੱਕ ਸੈਕਿੰਡ, ਇੱਕਦਮ। ਇਸ ਇੱਕਦਮ ਨੂੰ ਬਾਬੇ ਫਰੀਦ ਨੇ ਅੱਜ ਕਹਿ ਦਿੱਤਾ ਹੈ। ਅੱਜ, ਅੱਜ ਕੀ ਹੈ? ਇਹ ਸਾਰਾ ਦਿਨ ਅੱਜ ਸੀ? ਕਤਈ ਨਹੀਂ, ਇੱਕਦਮ ਅੱਜ ਹੈ। ਆਜ ਮਿਲਾਵਾ ਸ਼ੇਖ ਫਰੀਦ, ਧਰਮ ਦੀ ਭਾਸ਼ਾ ਦੇ ਵਿੱਚ ਆਜ ਇੱਕਦਮ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਇਹ ਜੋ ਮਨ ਨੂੰ ਮਛਰਾਣ ਵਾਲੀਆਂ ਵਾਸ਼ਨਾਵਾਂ ਨੇ, ਜੇ ਕਿਧਰੇ ਤੂੰ ਇੱਕਦਮ ਦੇ ਚ ਰੁਕ ਜਾਏ ਤੇ ਅੱਜ ਹੀ ਮਿਲਾਪ ਲੈ ਲੈ, ਉਸੇ ਹੀ ਦਮ ਦੇ ਚ ਮਿਲਾਪ ਲੈ ਲੈ, ਇੱਕਦਮ ਅੱਜ। ਮੈਂ ਫਿਰ ਅਰਜ਼ ਕਰਾਂ, ਇਹ ਸਾਰਾ ਦਿਨ ਅੱਜ ਨਹੀਂ ਸੀ, ਧਰਮ ਦੀ ਦੁਨੀਆ 'ਚ ਅੱਜ ਨਹੀਂ ਹੈ।
ਅਗਰ ਦਮ ਹੀ ਨਾ ਆਇਆ ਤਾਂ ਅੱਜ ਕੀ ਹੈ? ਅੱਜ ਕੀ ਹੈ? ਸਿਰਫ ਇੱਕ ਦਮ, ਇਹੀ ਅੱਜ ਹੈ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆ, ਇਸੇ ਨੂੰ ਹੀ ਭਗਤ ਕਬੀਰ ਨੇ ਕਹਿ ਦਿੱਤਾ ਹੈ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਇੱਕ ਦਮ ਦੇ ਵਿੱਚ ਕਿਧਰੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ ਪ੍ਰਗਟ, ਇੱਕ ਦਮ। ਹੁਣ ਗੁਜ਼ਰੇ ਹੋਏ ਦਮਾਂ ਦੀ ਯਾਦ ਵਿੱਚ ਜੀਵਣਾ ਬੜਾ ਸੌਖਾ ਹੈ, ਸਾਰੀ ਦੁਨੀਆ ਜੀਵਦੀ ਹੈ। ਆਉਣ ਵਾਲੇ ਦਮਾਂ ਦੀ ਚਿੰਤਾ ਵਿੱਚ ਜੀਵਣਾ ਬੜਾ ਸੌਖਾ ਹੈ, ਸਾਰਾ ਸੰਸਾਰ ਜੀਵਦਾ ਹੈ। ਪਰ ਜਿਹੜਾ ਉਹ ਦਮ ਹੈ ਇੱਕ, ਉਸੇ ਵਿੱਚ ਹੀ ਆ ਜਾਏ ਮਨੁੱਖ ਤਾਂ ਆ ਸਕਦਾ ਕੋਈ ਕਾਮਨਾ ਨਾ ਹੋਵੇ। ਕਾਮਨਾ ਲੈ ਜਾਏਗੀ ਅਤੀਤ ਦੀਆਂ ਯਾਦਾਂ ਵਿੱਚ, ਕਾਮਨਾ ਲੈ ਜਾਏਗੀ ਭਵਿੱਖ ਦੀ ਚਿੰਤਾ ਵਿੱਚ। ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ, ਦੁਕਾਨ ਤੇ ਬੈਠ, ਬਾਜ਼ਾਰ ਦੇ ਚਲੋ, ਕਾਮਨਾ ਨਾਲ ਬੈਠ, ਉਹ ਸਾਰਾ।